ਫਗਵਾੜਾ ਦੇ ਬਾਬਾ ਗਧੀਆ ਰੋਡ ਤੇ ਤੇਜ਼ ਰਫ਼ਤਾਰ ਗੱਡੀ ਨੇ ਬਿਜਲੀ ਵਾਲੇ ਖੰਭੇ 'ਚ ਮਾਰੀ ਟੱਕਰ, ਗੱਡੀ ਦੀ ਹਾਲਤ ਹੋਈ ਖਸਤਾ। ਆਵਾਜ਼ ਸੁਣ ਲੋਕ ਹੋ ਗਏ ਇਕੱਠੇ। ਗੱਡੀ ਵੱਜਣ ਨਾਲ ਬਿਜਲੀ ਵਾਲਾ ਖੰਭਾ ਟੁੱਟਿਆ। ਇਸ ਮਾਮਲੇ ਦੀ ਸੂਚਨਾ ਮਿਲਣ ਤੇ ਫਗਵਾੜਾ ਪੁਲਿਸ ਦੇ ਅਧਿਕਾਰੀ ਮੌਕੇ ਤੇ ਉੱਥੇ ਪਹੁੰਚੇ ਤੇ ਪੁਲਿਸ ਵੱਲੋਂ ਗੱਡੀ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਗੱਲਬਾਤ ਕਰਨ ਤੇ ਲੋਕਾਂ ਵੱਲੋਂ ਕੀ ਕਿਹਾ ਗਿਆ, ਸੁਣੋ ਤੁਸੀਂ ਵੀ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਲੂਚਾ ਦੀ ਰਿਪੋਰਟ।
ਇਹ ਭਾਜੀ, ਮੈਂ ਖੰਭੇ ਦੇ ਕੋਲ ਬੈਠਾ ਸੀ ਉੱਪਰ ਚੜਨਾ ਕਿੱਥੋਂ ਆਪਣੇ ਟਾਈਮ ਤੇ। ਇਹ ਗੱਡੀ ਸਿੱਧੀ ਆਈ ਆ, ਸਿੱਧੀ ਆ ਕੇ ਖੰਭੇ 'ਚ ਵੱਜੀ ਆ। ਖੰਭੇ 'ਚ ਮੇਰਾ ਬਚਾਅ ਹੋ ਗਿਆ, ਮੇਰਾ ਕੋਈ ਨੁਕਸਾਨ ਨਹੀਂ ਹੋਇਆ, ਲੱਤਾਂ ਬਾਹਾਂ ਸਹੀ ਆ। ਆਹ ਖੰਭਾ ਸਾਰਾ ਟੁੱਟ ਗਿਆ ਵਾ।
ਮਾਮਲਾ ਹੋਇਆ ਇਹ?
ਇਹ ਮਾਮਲਾ ਹੈਗਾ ਜੀ, ਇਹ ਬੰਦੇ ਨੇ ਗੱਡੀ ਮਾਰੀ ਆ ਜੀ।
ਹਾਂਜੀ।
ਉੱਥੇ ਦੋ ਬੰਦੇ ਬੈਠੇ ਸੀ, ਉਹ ਦੌੜ ਕੇ ਬਚੇ ਆ।
ਹੂੰ ਹੂੰ
ਸੈਣੀ ਪ੍ਰੋਪਰਟੀ ਐਡਵਾਈਜ਼ਰ ਦੇ ਉੱਥੇ ਮੂਹਰੇ।
ਹੂੰ
ਤਾਂ ਖੰਭੇ ਟੁੱਟ ਖੰਭੇ ਟੁੱਟ ਗਏ ਆ, ਉੱਪਰੋਂ ਵੀ ਦੇਖ ਲਓ ਤਾਰਾਂ ਟੁੱਟ ਗਈਆਂ।
ਹੂੰ ਇਹ ਲੜਾਈ ਝਗੜਾ ਤੁਹਾਡਾ ਕਾਹਦਾ ਹੋ ਰਿਹਾ ਇਹ?
ਉਹ ਬੰਦੇ ਤੋਂ ਸਿਰਫ ਕਾਗਜ਼ ਮੰਗੇ ਆ ਕਿ ਕਾਗਜ਼ ਦੇ ਦੇ, ਉਹ ਬੰਦਾ ਕਾਗਜ਼ ਨਹੀਂ ਦੇ ਰਿਹਾ ਸੀ।
ਹੂੰ
ਉਲਟੀ ਉਹਨੂੰ ਪਹਿਲੋਂ ਕਿਹਾ, ਉਹ ਕਹਿੰਦਾ ਦਿੰਨੇ ਆ ਦਿੰਨੇ ਆ, ਫਿਰ ਉਹਨੂੰ ਕਿਹਾ ਕਿ ਕਾਗਜ਼ ਦੇ ਦੇ ਭਰਾ, ਤਾਂ ਉਹ ਉਲਟਾ ਗੱਡੀ ਦੇ ਵਿੱਚੋਂ ਨਹੀਂ ਹੁਣ ਦਿੱਤੇ ਆ ਜੀ, ਕਾਫੀ ਵਾਰੀ ਕਹਿਣ ਤੇ ਤੇ ਉਹਨੂੰ ਕਿਹਾ ਕਿ ਕਾਗਜ਼ ਦੇ ਦੇ।
ਹੂੰ ਹੂੰ ਕਾਗਜ਼ ਮਿਲ ਗਏ ਤੁਹਾਨੂੰ ਹੁਣ? ਅੱਛਾ। ਹੂੰ
ਉਹ ਗੱਡੀ ਦੇ ਵਿੱਚੋਂ, ਅਸੀਂ ਉਹਦੇ ਕੋਲ ਖੜੇ ਆ, ਉਹ ਦੂਜੇ ਪਾਸੇ ਤਾਕੀ ਖੋਲ ਕੇ ਉੱਧਰ ਹੀ ਕਾਗਜ਼ ਫੜਾ ਰਿਹਾ। ਜਦੋਂ ਉਹਨੂੰ ਕਿਹਾ ਕਿ ਤੁਸੀਂ ਤੂੰ ਕਾਗਜ਼ ਫੜਾ ਦੇ, ਉਹ ਉਲਟਾ ਬੋਲਣ ਲੱਗ ਪਿਆ, ਮਿਸਬਿਹੇਵ ਕਰਨ ਲੱਗ ਪਿਆ।
ਹੂੰ ਹੂੰ
ਤਾਂ ਉਹ ਬੰਦੇ ਨੇ ਪੀਤੀ ਉਹ ਡਰਿੰਕ ਕੀਤੀ ਉਹ ਆ, ਉਲਟਾ ਕਹੀ ਜਾਂਦਾ ਕਿ ਮੈਂ ਐਮਸੀ ਨਾਲ ਗੱਲ ਕਰਾਉਣਾ, ਕਦੀ ਉਹਨਾਂ ਨਾਲ ਗੱਲ ਕਰਾਉਣਾ। ਅਸੀਂ ਉਹਨੂੰ ਕਿਹਾ ਕਿ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਤੂੰ ਭਰਾ ਗੱਡੀ ਦੇ ਕਾਗਜ਼ ਦੇ ਦੇ। ਹਾਂ, ਆਹ ਗੱਲ ਉਹਨੂੰ ਕਹੀ ਆ, ਉਹ ਬੰਦਾ ਥੋੜਾ ਗਲਤ ਬੋਲ ਰਿਹਾ।
ਤੁਹਾਡਾ ਕੀ ਨਾਂ ਜੀ?
ਮੈਂ ਨਾ ਬੂਟਾ ਰਾਮ ਜੀ।
ਹਾਂਜੀ ਸਰ।
ਅੱਜ ਇੱਕ ਟੈਲੀਫੋਨ ਆਇਆ ਸੀ ਕੰਟਰੋਲ ਰੂਮ ਤੋਂ ਕਿ ਇੱਧਰ ਖੰਭੇ ਦੇ ਵਿੱਚ ਗੱਡੀ ਵੱਜੀ ਆ, ਜਿਹਦੇ ਸਬੰਧ ਤੇ ਅਸੀਂ ਜਲਦੀ ਤੋਂ ਜਲਦੀ ਪਹੁੰਚ ਕੇ ਗੱਡੀ ਨੂੰ ਆਪਣੇ ਕਬਜ਼ੇ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।